ਮਿੱਤਰੋ, ਕੋਟਕਪੂਰਾ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ tractor ਲੈ ਕੇ ਆਏ ਆ। ਸਵਰਾਜ ਅੱਠ ਸੌ ਪਚਵੰਜਾ tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਅੰਕਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ ਜੀ ਵਧੀਆ।
ਕਿਹੜਾ ਮਾਡਲ ਹੈ ਜੀ ਇਹ?
ਇਹ ਚਾਰ ਮਾਡਲ ਆ ਜੀ।
ਦੋ ਹਜ਼ਾਰ ਚਾਰ ਮਾਡਲ ਆ। ਤੇ ਨੰਬਰ ਅੰਕਲ ਜੀ?
ਨੰਬਰ ਪੀ ਬੀ ਇਕੱਤੀ ਮਾਨਸਾ ਦਾ ਜੀ।
ਠੀਕ ਆ, ਪੰਜਾਬ ਦਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ ਅੰਕਲ ਇਹਦੇ?
ਟਾਇਰ ਮਗਰਲੇ ਬਾਈ ਅੱਧੇ ਆ ਗੁੱਡੀਅਰ ਦੇ ਤੇ ਮੂਹਰਲੇ ਜੇ ਕੇ ਦੇ ਨਵੇਂ ਆ ਜੀ।
ਠੀਕ ਹੈ ਜੀ। ਠੀਕ ਆ, ਬਿਲਕੁਲ ਨਵੇਂ ਆ।
ਹਾਂਜੀ ਹਾਂਜੀ।
ਠੀਕ ਆ, ਤੇ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸਾਰਾ ਬਾਈ ਜੀ ਰੀਜਨਲ A to Z, ਗਾਰੰਟੀ ਪੂਰੀ ਬਾਈ ਜੀ।
ਠੀਕ ਆ, ਗਾਰੰਟੀ ਆਪਣੀ? ਠੀਕ ਆ, ਤੇ ਇੰਜਨ ਗੇਅਰ ਦਾ ਅੰਕਲ?
ਇੰਜਣ ਗੇਅਰ ਦਾ ਵਾਹ ਕੇ ਦੇ ਦਾਂਗੇ ਜੀ।
ਠੀਕ ਆ, ਵਾਹ ਕੇ ਲੈ ਜਾਣ ਹੈ।
ਹਾਂ, ਮਰਗਾੜ ਮਰਗੂੜ ਬਾਈ ਬਾਈ ਨਾਲ ਦੇ ਆ, ਕਿਤੇ ਰੁਪਈਏ ਜਿੰਨਾ ਥਾਂ ਗਲਿਆ ਨਹੀਂ।
ਠੀਕ ਆ। ਠੀਕ ਆ, ਵੀ tractor ਪੂਰਾ ਸੰਭਾਈ ਨਾਲ ਰੱਖਿਆ ਹੋਇਆ ਹਨਾ।
ਹਾਂਜੀ ਹਾਂਜੀ ਹਾਂ।
ਤੇ ਇੰਜਨ ਗੇਅਰ ਦਾ ਕਿਵੇਂ ਆ ਜੀ?
ਇੰਜਣ ਗੇਅਰ ਬਹੁਤ ਵਧੀਆ ਜੀ। ਪਾਸਿੰਗ ਹੈਗੀ ਹੈ ਜੀ ਕਾਪੀ ਦੀ ਤੀਹ ਤਾਈਂ, ਚਿੱਪ ਵਾਲੀ ਕਾਪੀ ਆ,
ਠੀਕ ਆ, ਚੈਪ ਵਾਲੀ ਕਾਪੀ ਆ, ਕਾਪੀ ਦੀ ਪਾਸਿੰਗ ਵੀ ਹੈਗੀ, ਇਹ ਨਾਂ ਵੀ ਹੋ ਜਾਊਗਾ।
ਨਾ ਵੀ ਹੋ ਜੂ।
ਠੀਕ ਆ ਅੰਕਲ ਜੀ, ਤੇ ਸਮਾਨ ਇਹਦੇ ਨਾਲ ਹੀ?
ਸਮਾਨ ਇਹਦੇ ਨਾਲ ਬਾਈ ਫੱਟੀ ਆ ਕੱਲੀ ਯਾਰ, ਡੰਡਾ ਹੈ ਨਹੀਂ।
ਤੇ ਛਤਰੀ ਤਾਂ ਹੈਗੀ ਆ ਨਾ?
ਛਤਰੀ ਹੈਗੀ ਆ, ਹੋਰ ਸਾਰਾ ਕੁਝ ਹੈਗਾ, ਕੱਲਾ ਡੰਡਾ ਹੈ ਨਹੀਂ, ਫੱਟੀ ਹੈਗੀ।
ਠੀਕ ਕੱਲ ਠੀਕ ਆ, ਬਾਕੀ ਸਾਰਾ ਸਮਾਨ ਹੈਗਾ, ਕੱਲਾ ਡੰਡਾ ਹੈ ਨਹੀਂਗਾ।
ਹਾਂਜੀ,
ਤੇ ਕਾਗਜ਼ ਪੱਤਰ ਅੰਕਲ ਜੀ ਇਹਦੇ?
ਕਾਗਜ਼ ਪੱਤਰ ਵਧੀਆ ਜੀ ਸਾਰਾ ਕੁਝ, ਚਿੱਪ ਵਾਲੀ ਕਾਪੀ ਬਾਈ ਜੀ,
ਪੂਰੇ ਕਾਗਜ਼ ਆ। ਇੰਜਨ ਗੇਅਰ ਦਾ ਬਣਾ ਅਗਲਾ ਵਾਹ ਕੇ ਲੈ ਜੇ ਹੈਨਾ, ਇੰਨੀ ਗਾਰੰਟੀ ਆ ਆਪਣੀ।
ਵਾਹ ਕੇ ਲੈ। ਹਾਂਜੀ,
ਠੀਕ ਆ, ਇਹਦੀ ਕੀ ਡਿਮਾਂਡ ਆ, ਕਿੰਨੇ ਪੈਸੇ ਰੱਖੇ ਜੀ?
ਦੋ ਲੱਖ ਅੱਸੀ ਹਜ਼ਾਰ ਮੰਗਦੇ ਆ ਜੀ ਇਹਦਾ ਪੰਜਾਬ ਨੂੰ,
ਪੰਜਾਬ ਨੰਬਰ ਦਾ, ਜਿਹੜਾ ਕਰਕੇ ਆਉਂਦਾ ਅੰਕਲ ਵੀਡੀਓ ਸ਼ੇਅਰ।
ਦੋ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਜੀ,
ਦੋ ਲੱਖ ਸੱਠ ਹਜ਼ਾਰ ਦਾ, ਵੀਹ ਹਜ਼ਾਰ ਦਾ ਸਿੱਧਾ ਮਾਨਤਾਨ ਹੋਊਗਾ।
ਸਿੱਧਾ ਮਾਨਦਾ।
ਠੀਕ ਆ, ਇਹ ਕਿਹੜੇ ਪਿੰਡ ਖੜਾ ਜੀ?
ਇਹ ਪਿੰਡ ਬੇਵੀ ਵਾਲਾ ਜੀ, ਕੋਟਕਪੂਰੇ ਤਹਿਸੀਲ, ਜ਼ਿਲ੍ਹਾ ਫਰੀਦਕੋਟ।
ਠੀਕ ਆ, ਨੰਬਰ ਬੋਲ ਦਿਓ ਜੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਠੀਕ ਅੰਕਲ, ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਆਪਣੀ ਸ਼ੇਅਰ ਕਰਕੇ ਆ ਗਿਆ।
ਮੈਂ ਨਾ ਫੁੱਲ ਮਾਨਤਾਨ ਕਰਾਂਗੇ ਬਾਈ ਯਾਰ।
ਮਾਨਤਾਨ ਤੁਸੀਂ ਕਰਨਾ।
ਹਾਂ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।